ਅੱਜ ਲੁਧਿਆਣਾ ਵਿਖੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿਮ ਕਮੇਟੀ ਦੀ ਮੀਟਿੰਗ ਹੋਈ, ਜਿਸ ਵਿੱਚ ਇੱਕ ਵੱਡਾ ਫੈਸਲਾ ਲਿਆ। ਤਖਤ ਸ੍ਰੀ damdama ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਹੋਣਾ ਦੀ ਕੁੱਲ ਮਿਲਾ ਕੇ ਛੁੱਟੀ ਕੀਤੀ ਗਈ ਹੈ। ਹਾਲਾਂਕਿ ਪੰਦਰਾਂ ਦਿਨ ਵਾਸਤੇ ਸਸਪੈਂਡ ਕੀਤਾ ਗਿਆ, ਪਰ ਮੰਨਿਆ ਜਾ ਰਿਹਾ ਕਿ ਪੱਕੀ ਛੁੱਟੀ ਹੈ। ਇਹ ਫੈਸਲਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਕਿਹੋ ਜਿਹਾ, ਇਸ ਮਸਲੇ 'ਚ ਅਸੀਂ ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ ਤੇ ਲੇਖਕ ਜਗਤਾਰ ਸਿੰਘ ਹੋਣਾ ਦੇ ਨਾਲ। ਭਾਈ, ਬਹੁਤ ਬਹੁਤ ਸਵਾਗਤ ਹੈ ਜੀ।
Thank you Bhullar ਸਾਹਿਬ।
ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿਹੜਾ ਜੋ ਫੈਸਲਾ ਲਿਆ ਗਿਆ ਕਿ ਹਰ ਗਿਆਨੀ ਹਰਪ੍ਰੀਤ ਸਿੰਘ ਹੋਣਾ ਨੂੰ ਲੈ ਕੇ ਜਿਹੜਾ ਫੈਸਲਾ ਸੁਣਾਇਆ ਗਿਆ, ਉਹਨੂੰ ਤੁਸੀਂ ਕਿਵੇਂ ਦੇਖਦੇ ਹੋ ਜੀ?
ਨਹੀਂ, ਮੈਂ ਤਾਂ ਇਹ ਤੇ ਮੈਨੂੰ ਕੋਈ ਹੈਰਾਨੀ ਕਿਸੇ ਗੱਲ ਤੇ ਨਹੀਂ ਹੋਈ, ਕਿਉਂਕਿ ਜਿਹੜਾ ਪਿਛਲੇ ਕੁਝ ਦਿਨਾਂ ਤੋਂ ਇਹਨਾਂ ਦੇ ਖਿਲਾਫ ਇੱਕ ਕੰਪੇਨ ਵਿੱਢੀ ਹੋਈ ਹੈ ਨਾ ਇੱਕ ਖਾਸ ਖਾਸ ਸੈਕਸ਼ਨ ਵੱਲੋਂ
ਜੀ ਜੀ
ਤੇ ਇੱਕ ਖਾਸ ਚੈਨਲ ਵੱਲੋਂ,
ਜੀ
ਉਹ ਤਾਂ ਸਪਸ਼ਟ ਹੈ ਕਿ ਇਹਨਾਂ ਦਾ ਕੰਟੀਨਿਊ ਕਰਨਾ ਇਸ ਅਹੁਦੇ ਤੇ ਬੜਾ ਮੁਸ਼ਕਲ ਸੀਗਾ।
ਜੀ
ਨਿੱਜੀ ਜੀਵਨ ਤੇ ਵੀ ਇਹਨਾਂ ਦੇ ਇੱਕ ਪੁਰਾਣੇ ਕੇਸ ਚੱਕ ਕੇ ਅਟੈਕ ਕਰਵਾਇਆ ਗਿਆ।
ਜੀ
ਤੇ ਇਸ ਤਰ੍ਹਾਂ ਹੀ ਹੁਣ ਜਿਹੜਾ ਲੇਟੈਸਟ ਪ੍ਰੋਵੋਕੇਸ਼ਨ ਆ ਗਈ, ਇੱਕ ਜਿਹੜੀ ਕੁਝ ਸਕਿੰਟਾਂ ਦੀ ਵੀਡੀਓ ਉਸ ਮੀਟਿੰਗ ਦੀ ਲੀਕ ਹੋਈ ਜਿਹੜੀ ਕਈ ਮਹੀਨੇ ਪਹਿਲਾਂ ਹੋਈ ਸੀਗੀ, ਜਿਹਦੇ ਵਿਰਸਾ ਸਿੰਘ ਵਲਟੋਹਾ ਨੂੰ ਸਮਨ ਕੀਤਾ ਗਿਆ ਸੀਗਾ
ਜੀ। ਜੀ
ਤੇ ਉਹ ਕਿੱਥੋਂ ਲੀਕ ਹੋਈ ਇਹ ਤੇ ਵੀ ਚਰਚਾ ਦਾ ਵਿਸ਼ਾ ਹੈ ਸਾਰੀ, ਉਹ ਕਿਸ ਕੰਟੈਕਸਟ ਦੇ ਵਿੱਚ ਸਾਰੀ ਗੱਲ ਹੋ ਰਹੀ ਹੈ। ਚਲੋ ਜਿਸ ਢੰਗ ਦੇ ਨਾਲ ਗੱਲ ਗੱਲ ਹੋ ਰਹੀ ਹੈ ਉਹ ਤਰੀਕਾ ਭਾਵੇਂ ਠੀਕ ਨਹੀਂ ਹੈ, ਲੇਕਿਨ ਇਸ਼ੂ ਕੀ ਹੈ ਅਸਲੀ ਗੱਲ ਤਾਂ ਇਹ ਹੈ ਇਸ਼ੂ ਜਿਹੜਾ ਹੁਕਮਨਾਮਾ ਦੋ ਦਸੰਬਰ ਦਾ ਹੈ ਉਹਦੇ ਬਾਰੇ ਲਗਾਤਾਰ ਇੱਕ ਗੱਲ, ਇੱਕ ਨੈਰੇਟਿਵ ਬਿਲਡ ਕੀਤਾ ਗਿਆ ਕਿ ਭਾਈ ਆਪਣਾ jathedar Raghbir Singh ਤਾਂ ਸਾਫਟ ਹੈਗੇ ਆ ਤੇ ਗਿਆਨੀ ਹਰਪ੍ਰੀਤ ਸਿੰਘ ਸਖਤ ਹੈਗੇ ਆ, ਤੇ ਉਹ ਸਖਤ ਫੈਸਲਾ ਕਰਵਾਉਣ ਦੇ ਕਰਵਾਉਣਾ ਚਾਹੁੰਦੇ ਆ।
ਜੀ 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 ਜੀ
ਫੈਸਲਾ ਸਖਤ ਤਾਂ ਕੋਈ ਵੀ ਨਹੀਂ ਸੀਗਾ, ਇਸ ਤੋਂ ਘੱਟ ਤਾਂ ਫੈਸਲਾ ਦੋ ਦਸੰਬਰ ਵਾਲਾ ਹੋ ਨਹੀਂ ਸਕਦਾ।
ਜੀ। ਜੀ
ਤੇ ਹੁਣ ਮਸਲਾ ਸੀ ਕਿ ਉਸ ਹੁਕਮਨਾਮੇ ਨੂੰ ਲਾਗੂ ਕਰਾਉਣਾ, ਉਸ ਤੋਂ ਪਿੱਛੇ ਹਟਿਆ ਜਾ ਰਿਹਾ ਲਾਗੂ ਕਰਾਉਣ ਤੋਂ।
ਜੀ ਇਹ ਇਹ ਮੰਨਿਆ ਜਾ ਸਕਦਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਫੈਸਲਾ ਕਿ ਜਾਂ ਇਹ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਭਾਵ ਵਾਲਾ ਫੈਸਲਾ ਜੀ?
ਨਹੀਂ, ਸ਼੍ਰੋਮਣੀ ਅਕਾਲੀ ਸ਼੍ਰੋਮਣੀ ਕਮੇਟੀ ਦਾ ਕੋਈ ਫੈਸਲਾ ਹੁਣ ਇੰਡੀਪੈਂਡੈਂਟ ਨਹੀਂ ਹੈ ਮੈਂ ਬੜਾ ਕੈਟੇਗੋਰਿਕ ਇਹ ਗੱਲ ਹੁਣ ਅੱਗੇ ਆਪਾਂ ਗੱਲ ਕਰਦੇ, ਕਿਉਂਕਿ ਇਹ ਹੁਣ shiromani akali dal ਦਾ ਇੱਕ ਵਿੰਗ ਬਣ ਕੇ ਰਹਿ ਗਈ ਹੈ।
ਜੀ।
ਭਾਵੇਂ ਅੱਗੇ ਵੀ ਸਿਸਟਮ ਇਹੀ ਹੁੰਦਾ ਸੀ ਵੀ ਅਕਾਲੀ ਦਲ ਹੀ ਚੋਣਾਂ ਜਿੱਤਦਾ ਸੀਗਾ ਤੇ ਉਧਰੋਂ ਹੀ ਪ੍ਰਧਾਨ ਰਿਕਮੈਂਡ ਹੋ ਕੇ ਆਉਂਦਾ ਸੀਗਾ, ਲੇਕਿਨ ਕਦੇ ਸ਼੍ਰੋਮਣੀ ਕਮੇਟੀ ਇਸ ਤਰ੍ਹਾਂ ਟੂਲ ਨਹੀਂ ਸੀ ਬਣੀ ਪਾਰਟੀ ਦਾ।
ਜੀ ਜੀ।
ਹੁਣ ਪਾਰਟੀ ਤੇ ਇੱਕ ਪਰਿਵਾਰ, ਇਹਨਾਂ ਟੂਲ, ਇਹ ਪਾਰਟੀ ਨਾ ਇਹ ਟੂਲ ਬਣ ਗਈ ਸੰਸਥਾ ਇਹ।
ਜੀ।
ਅੱਗੇ ਮੈਂ ਸਮ ਅਪ ਕਰਦਾ ਅੱਗੇ ਕਿਸੇ ਵੇਲੇ ਗੁਰਚਰਨ ਸਿੰਘ ਟੌਹੜਾ ਤੱਕ ਜਾਂ ਉਸ ਤੋਂ ਥੋੜ੍ਹਾ ਜਿਹਾ ਬਾਹਰ ਤੱਕ ਵੀ ਜਿਹੜੇ ਪ੍ਰਧਾਨ ਹੁੰਦੇ ਸੀ ਨਾ ਸ਼੍ਰੋਮਣੀ ਕਮੇਟੀ ਦੇ, ਉਹ ਕੌਮ ਦੇ ਲੀਡਰ ਵੀ ਨਾਲ ਹੁੰਦੇ ਸੀਗੇ।
ਜੀ। ਜੀ ਜੀ ਜੀ।
ਹੁਣ ਜਿਹੜੇ ਪ੍ਰਧਾਨ ਹੈਗੇ ਆ ਨਾ, ਉਹ ਕੌਮ ਕੌਮ ਦੇ ਲੀਡਰ ਨਹੀਂ ਹੈ।
ਜੀ।
ਇਸ ਕਰਕੇ ਉਹਨਾਂ ਦੇ ਵਿੱਚ ਆਪਣੀ ਆਪਣੀ ਮਰਜ਼ੀ ਨਾਲ ਫੈਸਲੇ ਲੈਣ ਦੀ ਨਾ ਉਹ ਕਪੈਸਿਟੀ ਹੈ ਨਹੀਂ ਗੀ। ਉਹ ਜਿਵੇਂ ਉਸ ਤੋਂ ਇਹਨਾਂ ਨੂੰ ਮੇਰੇ ਖਿਆਲ ਡਾਇਰੈਕਸ਼ਨ ਆਉਂਦੀ ਹੈ ਉਸ ਤਰ੍ਹਾਂ ਇਹ ਕਰੀ ਜਾ ਰਹੇ।
ਜੀ
ਕਿਉਂਕਿ ਜੇ ਇਹ ਮਸਲਾ ਸਿਰਫ ਇਸ ਵੀਡੀਓ ਦਾ ਹੋਵੇ, ਇਹ ਤਾਂ ਅੰਦਰ ਸਾਰਿਆਂ ਨੂੰ ਪਤਾ ਸੀ ਵੀ ਉਸ ਦਿਨ ਮੀਟਿੰਗ 'ਚ ਕੀ ਹੋਇਆ।
ਜੀ। ਜੀ।
ਜਦੋਂ ਵਿਰਸਾ ਸਿੰਘ ਵਲਟੋਹਾ ਨੂੰ ਪੇਸ਼ ਕੀਤਾ, ਬਾਕੀ ਚਾਰ ਜਥੇਦਾਰ ਵੀ ਬੈਠੇ ਆ, ਹੋਰ ਸਟਾਫ ਵੀ ਸਾਰਾ ਬੈਠਾ ਹੈ, ਤੇ ਇਹ ਤਾਂ ਉਸ ਵੇਲੇ ਵੀ ਐਕਸ਼ਨ ਲਿਆ ਜਾ ਸਕਦਾ ਸੀ, ਹੁਣ ਲੋੜ ਲੈਣ ਦੀ ਲੋੜ ਕੀ ਪੈ ਗਈ?
ਜੀ ਜੀ ਤੁਹਾਨੂੰ ਲੱਗਦਾ ਕਿ ਇੱਕ ਅਕਾਲੀ ਦਲ ਦੇ ਇੱਕ ਧੜੇ ਵੱਲੋਂ ਜਾਂ ਅਕਾਲੀ ਦਲ ਦੇ ਇੱਕਾ ਦੁੱਕਾ ਲੀਡਰਾਂ ਵੱਲੋਂ ਇਹੋ ਜਿਹੀ ਇੱਕ ਭੂਮਿਕਾ ਤਿਆਰ ਕੀਤੀ ਜਾ ਰਹੀ ਸੀ ਗਿਆਨੀ ਹਰਪ੍ਰੀਤ ਸਿੰਘ ਨੂੰ ਲੈ ਕੇ?
ਨਹੀਂ, ਇੱਕਾ ਦੁੱਕਾ ਨਾਲ ਨਹੀਂ, ਪੂਰੀ ਮਤਲਬ ਕਿ ਵੱਡਾ ਸੈਕਸ਼ਨ ਪਾਰਟੀ ਦਾ, ਜਿਹੜੀ ਜਿਹੜੀ ਪਾਰਟੀ ਇਸ ਵੇਲੇ ਹੈ, ਮੈਂ ਸਾਰੀ ਹੀ ਗੱਲ ਕਰਦਾ ਉਹਦੇ 'ਚ ਉਹਨਾਂ ਦੇ ਸਾਰੇ ਵਿੰਗ, ਹਾਂਜੀ, ਉਹ ਇਸੇ ਕੰਮ ਤੇ ਲਗਾਤਾਰ ਲੱਗੇ ਹੋਏ ਸੀਗੇ ਕਿ ਸੁਖਬੀਰ ਸਿੰਘ ਬਾਦਲ ਤੋਂ ਦੇਖੋ ਜਿਹੜਾ ਅਸਤੀਫਾ ਤਾਂ ਚਲੋ ਉਹਨਾਂ ਨੇ ਆਪ ਦੇ ਕੇ ਪੇਸ਼ ਹੋਏ, ਹੁਣ ਸੀ ਵੀ ਤਿੰਨ ਦਿਨਾਂ ਦੇ ਵਿੱਚ ਅਕਾਲ ਤਖਤ ਦਾ ਜਿਹੜਾ ਹੁਕਮਨਾਮਾ ਸੀਗਾ ਵੀ ਤਿੰਨਾਂ ਦਿਨਾਂ ਦੇ ਵਿੱਚ ਵਰਕਿੰਗ ਕਮੇਟੀ ਅਸਤੀਫਾ ਪ੍ਰਵਾਨ ਕਰੇ, ਉਹ ਤੋਂ ਬੈਕ ਬੈਕ ਟਰੈਕ ਹੋ ਗਿਆ।
ਜੀ। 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 ਜੀ।
ਇਹਦਾ ਮਤਲਬ ਇਹ ਹੈ ਕਿ ਅਸਤੀਫਾ ਨਹੀਂ ਦੇਣਾ ਚਾਹੁੰਦੇ।
ਜੀ।
ਹੁਣ ਇਹ ਸਾਰਾ ਢਾਂਚਾ ਬਦਲ ਕੇ
ਜੀ।
ਜੇ ਹੁਣ ਜਥੇਦਾਰ ਹੁਣ ਦੋ ਦਿਨ ਹੋਰ ਹੈ ਵੀ ਆਪਣੇ ਵੀਹ ਦਿਨ ਕਹਿੰਦੇ ਵੀ ਇਹਨਾਂ ਨੇ ਮੋਹਲਤ ਹੋਰ ਲਈ ਸੀ ਗਿਆਨੀ ਰਘਬੀਰ ਸਿੰਘ ਤੋਂ, ਵੀਹ ਦਿਨ ਤੋਂ ਬਾਅਦ ਜੇ ਗਿਆਨੀ ਰਘਬੀਰ ਸਿੰਘ ਇੱਕ ਵਾਰੀ ਫਿਰ ਇਹ ਜੇ ਮੋਹਲਤ ਮੰਗਦੇ ਆ ਦੇ ਦਿੰਦੇ ਹੋਰ, ਇਹਦਾ ਮਤਲਬ ਕਿ ਜਥੇਦਾਰ ਅਕਾਲ ਤਖਤ ਦਾ ਜਿਹੜਾ ਰੁਤਬਾ ਸੀ ਨਾ ਮਾੜਾ ਮੋਟਾ ਬਣਿਆ ਹੋਇਆ ਉਹ ਵੀ ਖਤਮ ਹੋ ਜਾਏਗਾ।
ਜੀ। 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 ਜੀ।
ਤੇ ਉਹ ਤੋਂ ਇੱਕ ਗੱਲ ਸਪਸ਼ਟ ਹੋ ਜਾਏਗੀ ਜਿਹੜਾ ਇਹ ਪੂਰਾ ਏਜੰਡਾ ਹੁਣ ਲਾਗੂ ਕਰਾਉਣਾ ਚਾਹੁੰਦੇ, ਜਿਹੜਾ ਮੈਨੂੰ ਸਮਝ ਆ ਰਹੀ ਹੈ।
ਜੀ ਜੀ।
ਇੱਕ ਸੁਖਬੀਰ ਸਿੰਘ ਬਾਦਲ ਦੇ ਅਸਤੀਫੇ ਵਾਲੀ ਗੱਲ ਖਤਮ, ਸੱਤ ਮੈਂਬਰੀ ਕਮੇਟੀ ਖਤਮ ਕਰੋ।
ਸੱਤ ਮੈਂਬਰੀ ਕਮੇਟੀ ਖਤਮ, ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਖਤਮ, ਤੇ ਕੀ ਮਰਹੂਮ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦਾ ਜਿਹੜਾ ਫਕਰੇ ਕੌਮ ਜਿਹੜਾ ਵਾਪਸ ਲਿਆ ਗਿਆ ਉਹ ਵੀ ਬਹਾਲ ਹੋ ਸਕਦਾ?
ਇਹ ਇਸ ਇਸ ਮੈਂ ਉੱਥੇ ਹੀ ਆਉਣ ਲੱਗਿਆ ਸੀਗਾ। ਜਿਹੜਾ ਸਭ ਤੋਂ ਵੱਡਾ ਇਸ਼ੂ ਹੈ ਮੇਰੇ ਖਿਆਲ 'ਚ ਉਹ ਸੁਖਬੀਰ ਦੇ ਸੁਖਬੀਰ ਦੇ ਅਸਤੀਫੇ ਨਾਲੋਂ ਵੱਡਾ ਇਸ਼ੂ ਪ੍ਰਕਾਸ਼ ਪ੍ਰਕਾਸ਼ ਸਿੰਘ ਬਾਦਲ ਦਾ ਫਖਰੇ ਕੌਮ ਹੈ।
ਜੀ। ਜੀ।
ਕਿਉਂਕਿ ਉਹਦੇ ਨਾਲ ਬਾਦਲ ਪਰਿਵਾਰ ਦੀ ਸਾਰੀ ਵਿਰਾਸਤ ਖਤਮ ਹੋ ਗਈ, ਜਿਹੜੀ ਉਹਨਾਂ ਦੀ ਜਿਹਨੂੰ ਇੱਕ ਵਾਈ ਕਹਿੰਦੇ ਸੀ, ਜਿਹਦੇ ਰਾਤ ਤੇ ਇਲੈਕਸ਼ਨ ਲੜਦੇ ਸੀਗੇ, ਉਹ ਤਾਂ ਸਾਰਾ ਅੰਡੂ ਹੋ ਗਈ ਸਾਰੀ ਵਿਰਾਸਤ।
ਜੀ। ਜੀ। ਜੀ ਜੀ।
ਹਾਂਜੀ, ਤੋ ਉਹ ਤਾਂ ਬਹੁਤ ਵੱਡੀ ਨਮੋਸ਼ੀ ਵਾਲੀ ਗੱਲ ਆ ਆਪਣੇ ਆਪ ਦੇ ਵਿੱਚ। ਮੇਰੇ ਪੰਜਾਹ ਸਾਲ ਦੀ ਜਿਹੜੀ ਸਿਆਸਤ ਸੀ ਬਾਦਲ ਸਾਹਿਬ ਦੀ, ਉਹ ਸਾਰੀ ਜ਼ੀਰੋ ਹੋ ਗਈ।
ਜੀ। ਜੀ ਜੀ।
ਇਤਿਹਾਸ ਨਾਂ ਕੀ ਜਾਏਗਾ ਫਿਰ? ਇਸ ਕਰਕੇ ਸੁਖਬੀਰ ਸਿੰਘ ਦੀ ਬਾਦਲ ਦੀ ਪ੍ਰਧਾਨਗੀ ਨਾਲੋਂ ਉਹਨਾਂ ਦਾ ਜਿਹੜਾ ਫਖਰੇ ਕੌਮ ਵਾਪਸ ਹੋਣਾ, ਉਹ ਵੱਡਾ ਇਸ਼ੂ ਹੈ।
ਬਿਲਕੁਲ ਜੀ। ਤਾਂ ਲੱਗਦਾ ਕਿ ਅਕਾਲੀ ਦਲ ਵਾਸਤੇ ਲੋਕ ਮੁੱਦਿਆਂ ਦੀ ਬਜਾਏ, ਪੰਥਕ ਮੁੱਦਿਆਂ ਦੀ ਬਜਾਏ, ਵਿਰੋਧੀ ਪਾਰਟੀਆਂ ਦੀ ਬਜਾਏ ਹਰਪ੍ਰੀਤ ਸਿੰਘ ਹੋਣੀ ਇੱਕ ਵੱਡਾ ਮੁੱਦਾ ਬਣ ਗਏ ਸੀ ਏਜੰਡਾ ਅਕਾਲੀ ਦਲ ਵਾਸਤੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਾਸਤੇ ਜੀ।
ਨਹੀਂ, ਹੁਣ ਤੁਹਾਡਾ ਇਸ਼ਾਰਾ ਜਿਸ ਪਾਸੇ ਮੈਂ ਸਿੱਧਾ ਹਾਂ ਕਰਦਾ ਹੈ, ਇਹ ਜਿਹੜਾ ਵੀ ਕਦਮ ਚੱਕ ਰਹੇ ਹੈ ਉਹ ਇਹਨਾਂ ਨੂੰ ਜਿਹੜੀ ਪੰਥਕ ਡੋਮੇਨ ਹੈ ਉਹ ਚੋਂ ਹੋਰ ਕਮਜ਼ੋਰ ਕਰਦਾ ਚਲਾ ਜਾਏਗਾ।
ਜੀ।
ਕਮਜ਼ੋਰ ਤਾਂ ਪਹਿਲਾਂ ਵੀ ਹੋਏ ਹੋਏ ਆ,
ਜੀ ਜੀ।
ਉਹਦੇ ਵਿੱਚ ਉਹ ਹੋਰ ਕਮਜ਼ੋਰ ਹੋਣਾ ਚਾਹੇ ਹੋ ਜਾਏਗਾ। ਮਸਲਨ ਜਦੋਂ ਸੁਖਬੀਰ ਸਿੰਘ ਬਾਦਲ ਤੇ ਦਰਬਾਰ ਸਾਹਿਬ ਦੇ ਬਾਹਰ ਬੈਠਿਆ ਅਟੈਕ ਹੋਇਆ, ਲੋਕਾਂ ਦੀ ਸਿੰਪਥੀ ਇਹਨਾਂ ਨਾਲ ਹੋ ਗਈ ਵੀ ਬੜਾ ਗਲਤ ਐਕਸ਼ਨ ਹੋਇਆ।
ਜੀ। ਜੀ ਜੀ।
ਲੇਕਿਨ ਜਦੋਂ ਨਰੈਣ ਸਿੰਘ ਚੌੜਾ ਜੀ ਨੇ ਅਟੈਕ ਕੀਤਾ ਸੀ, ਉਹਨੂੰ ਪੰਚੋ ਸ਼ੇਖਰ ਦੀ ਸਿਫਾਰਿਸ਼ ਐਸਜੀਪੀਸੀ ਨੇ ਕਰਤੀ। ਉਸ ਤੋਂ ਬਾਅਦ ਤੁਸੀਂ ਦੇਖੋ ਸੋਸ਼ਲ ਮੀਡੀਆ ਤੇ ਹੁਣ ਟੋਟਲ ਸਿੰਪਥੀ ਨਰੈਣ ਸਿੰਘ ਚੌੜਾ ਦੇ ਨਾਲ ਹੈ।
ਜੀ। ਜੀ।
ਹਾਂਜੀ, ਸੋ ਸਾਰਾ ਸੀਨ ਬਦਲ ਗਿਆ।
ਜੀ।
ਸੋ ਇਹ ਜਿਹੜਾ ਵੀ ਸਟੈਪ ਲੈ ਰਹੇ ਹੈ ਨਾ, ਉਹ ਇਹਨਾਂ ਦੇ ਪੁੱਠਾ ਪੈ ਰਿਹਾ।
ਮਤਲਬ shiromani akali dal ਦੀ ਇਸ ਟਾਈਮ ਜਿਹੜੀ ਲੀਡਰਸ਼ਿਪ ਆ ਜਾਂ ਉਹਨਾਂ ਦੇ ਜਿਹੜੇ ਸਲਾਹਕਾਰ, ਉਹ ਗਲਤੀਆਂ ਤੋਂ ਨਹੀਂ ਸਿੱਖ ਰਹੇ ਜੀ?
ਮੈਂ ਸਲਾਹਕਾਰਾਂ ਨੂੰ ਕਦੇ ਬਲੇਮ ਨਹੀਂ ਕਰਦਾ ਹੁੰਦਾ ਬਹਰਹਾਲ, ਜਦ ਤੱਕ ਜਿਹੜਾ ਲੀਡਰ ਹੈ ਉਹਦੀ ਸੋਚ ਉਸ ਤਰ੍ਹਾਂ ਨਾ ਹੋਵੇ।
ਜੀ
ਜਿਹੜੀ ਉਹ ਸੋਚ ਹੁੰਦੀ ਹੈ ਨਾ, ਜਿਹੜੇ ਸਲਾਹਕਾਰ ਹੁੰਦੇ ਆ ਉਹ ਤਾਂ ਉਹਨੂੰ ਹੀ ਰੀਇਨਫੋਰਸ ਕਰਦੇ ਆ।
ਜੀ।
ਸਲਾਹਕਾਰ ਕਦੇ ਆਪਣੇ ਕੋਲੋਂ ਕੁਝ ਨਹੀਂ ਕਹਿੰਦੇ, ਉਹ ਦੇਖ ਲੈਂਦੇ ਵੀ ਸਾਡੇ ਜਿਹੜਾ ਲੀਡਰ ਹੈ ਉਹਦਾ ਦਿਮਾਗ ਕਿਸ ਪਾਸੇ ਕਿਵੇਂ ਚੱਲ ਰਿਹਾ, ਉਹ ਉਸ ਪਾਸੇ ਉਸ ਪਾਸੇ ਦੀ ਗੱਲ ਕਰਦੇ ਆ ਭੁੱਲਰ।
ਜੀ। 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 ਪਰ ਇਹ ਜਿਹੜਾ ਇਹਨੂੰ ਕਿਵੇਂ ਦੇ ਦੇ ਕਿ ਪੰਦਰਾਂ ਦਿਨ ਵਾਸਤੇ ਸਸਪੈਂਡ ਆ, ਤਿੰਨ ਮੈਂਬਰੀ ਕਮੇਟੀ ਬਣਾਤੀ, ਪੰਦਰਾਂ ਦਿਨ ਚ ਰਿਪੋਰਟ ਦੇਣਗੇ, ਇਹਨੂੰ ਪੱਕੀ ਛੁੱਟੀ ਮੰਨਿਆ ਜਾ ਸਕਦਾ ਜੀ?
ਇਹ ਹੁਣ ਚਾਹੁੰਦੇ ਆ ਕਿ Giani Harpreet Singh ਆਪ ਹੀ ਰਿਜ਼ਾਈਨ ਕਰ ਦੇਵੇ।
ਜੀ।
ਜਿਹੜਾ ਜਿਹੜੀ ਮੇਰੀ ਅਸੈਸਮੈਂਟ ਹੈ ਨਾ ਇਸ ਫੈਸਲੇ ਚੋਂ, ਉਹ ਇਹ ਹੈ ਵੀ ਕਿੰਨੀ ਹਿਊਮਿਲੇਸ਼ਨ ਬੰਦਾ ਸਹਿਨ ਕਰਦਾ ਹੁੰਦਾ।
ਜੀ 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 ਜੀ।
ਉਹਨਾਂ ਨੇ ਕੱਲ ਕਿਹਾ ਹੀ ਸੀ ਵੀ ਜੇ ਮੇਰੀ ਛੁੱਟੀ ਕਰਨੀ ਕਰ ਦਿਓ, ਮੈਂ ਰਿਜ਼ਾਈਨ ਨਹੀਂ ਕਰਦਾ।
ਜੀ।
ਉਹ ਇਹਨਾਂ ਨੇ ਵੇ ਆਊਟ ਕੱਢ ਲਿਆ
ਜੀ। ਜੀ।
ਬਈ ਸਸਪੈਂਡ ਕਰ ਦਿਓ, ਇਹ ਸਸਪੈਂਸ਼ਨ ਹੈ ਪੰਦਰਾਂ ਦਿਨ ਵਾਸਤੇ।
ਜੀ। ਜੀ।
ਹੁਣ ਜਥੇਦਾਰ ਨੂੰ ਸਸਪੈਂਡ ਕਰਨਾ, ਤੁਹਾਨੂੰ ਯਾਦ ਹੋਵੇ ਭਾਈ ਰਣਜੀਤ ਸਿੰਘ ਜੋ ਜਥੇਦਾਰ ਅਕਾਲ ਤਖਤ ਸੀ, ਉਹਨਾਂ ਨੂੰ ਵੀ ਸਸਪੈਂਡ ਕੀਤਾ ਗਿਆ ਸੀ ਜਦੋਂ ਉੱਨੀ ਸੌ ਨੜਿਨਵੇਂ ਜਦੋਂ ਪ੍ਰਕਾਸ਼ ਸਿੰਘ ਬਾਦਲ ਨਾਲ ਰੌਲਾ ਪਿਆ।
ਜੀ। ਜੀ। ਜੀ।
ਇਹ ਇਤਿਹਾਸ ਆਪਣੇ ਆਪ ਨੂੰ ਦੁਹਰਾ ਰਿਹਾ ਹੈ।
ਮਤਲਬ ਪਹਿਲਾਂ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਅਕਾਲੀ ਦਲ ਦੇ ਜਿਹੜੇ ਰਹਿਬਰ ਨੇ, ਆਪਣੇ ਆਪ ਨੂੰ ਮੰਨਦੇ ਨੇ, ਉਹ ਜਥੇਦਾਰਾਂ ਨੂੰ ਜਲੀਲ ਕਰਕੇ, ਕਿਰਦਾਰ ਕੁਸ਼ੀ ਕਰਕੇ ਕੱਢਦੇ ਰਹੇ ਨੇ।
ਉੱਨੀ ਸੌ ਨੜਿਨਵੇਂ ਤੋਂ ਇਹ ਕੰਮ ਸ਼ੁਰੂ ਹੋਇਆ ਲਿਆ
ਜੀ।
ਤੇ ਹੁਣ ਤੱਕ ਉਹੀ ਚੱਲ ਰਿਹਾ ਹੈ। ਇਹਨਾਂ ਨੇ ਇਹ ਨਹੀਂ ਸਿੱਖਿਆ ਵੀ ਉੱਨੀ ਸੌ ਨੜਿਨਵੇਂ ਤੋਂ ਬਾਅਦ ਅਕਾਲੀ ਦਲ ਲਗਾਤਾਰ ਹਾਸ਼ੀਏ ਤੇ ਜਾ ਰਿਹਾ।
ਜੀ ਜੀ
ਸਰਕਾਰਾਂ ਭਾਵੇਂ ਵੜ ਗਈਆਂ, ਭਾਵੇਂ ਲਗਾਤਾਰ ਦਸ ਸਾਲ ਰਾਜ ਰਹਿ ਗਿਆ, ਤੁਸੀਂ ਦੇਖੋ ਤੇ ਜਿਹੜਾ ਇਹਨਾਂ ਦਾ ਬੇਸ ਹੈ ਉਹਦੇ 'ਚ ਖੁਰਿਆ ਨਾ ਉਸ ਪੀਰੀਅਡ ਦੇ ਵਿੱਚ।
ਜੀ ਜੀ ਜੀ।
ਸੋ ਉਹ ਇਹਨਾਂ ਨੂੰ ਰਿਅਲਾਈਜ਼ ਨਹੀਂ ਹੋ ਰਿਹਾ। ਇਹਨਾਂ ਨੂੰ ਇਹ ਲੱਗਦਾ ਵੀ ਅਸੀਂ ਤਾਂ ਮੁੜ ਕੇ ਵਾਪਸ ਆ ਜਾਂਗੇ। ਚਲੋ ਇਹਨਾਂ ਦੀ ਆਪਣੀ ਸੋਚ ਹੈ, ਅਸੀਂ ਇਹਦੇ ਬਾਰੇ ਕੀ ਕਹਿ ਸਕਦੇ ਹਾਂ।
ਜੀ। ਤੁਹਾਨੂੰ ਲੱਗਦਾ ਕਿ ਗਿਆਨੀ ਹਰਪ੍ਰੀਤ ਸਿੰਘ ਅਕਾਲੀ ਸਿਆਸਤ ਦੇ ਵਿੱਚ ਸ਼ਹੀਦ ਮੰਨੇ ਜਾਣਗੇ ਹੁਣ?
ਨਹੀਂ, ਬਿਲਕੁਲ ਸ਼ਹੀਦ ਮੰਨੇ ਜਾਣਗੇ, ਉਹਨਾਂ ਦੀ ਬਲੀ ਹੋ ਗਈ ਹੈ। ਜਿਹੜੀ ਇਹ ਸਿਆਸਤ ਅਕਾਲੀ ਦਲ ਦੀ, ਜਿਹੜੀ ਇਹ ਖਾਨਾ ਜੰਗੀ ਅਕਾਲੀ ਦਲ ਦੀ ਹੈਗੀ ਨਾ, ਇਹਦੇ ਵਿੱਚ ਪਹਿਲੀ ਪਹਿਲੀ ਬਲੀ Giani Harpreet Singh ਦੀ ਹੈ।
ਜੀ ਜੀ।
ਇਸ ਇਸ ਤੋਂ ਬਾਅਦ ਦੇਖੋ ਹੋਰ ਕੀ ਹੁੰਦਾ ਹੈ।
ਦੂਜਾ ਸਵਾਲ ਹੈ ਕਿ ਜਿਹੋ ਜਿਹਾ ਗਾਲੀ ਗਲੋਚ ਸ਼ਬਦ ਜਿਹੜੇ ਗਾਲ ਕੱਢੀ ਗਈ ਆ ਜਦੋਂ ਅਕਾਲੀ ਦਲ ਦੇ ਲੀਡਰ ਇੱਕ ਨੂੰ, ਤੇ ਉਸ ਤੋਂ ਬਾਅਦ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਹੋਣਾ ਵੀ ਸਾਬਕਾ ਪ੍ਰਧਾਨ ਬੀਬੀ ਜਗੀਰ ਸਿੰਘ ਬੀਬੀ ਜਗੀਰ ਕੌਰ ਨੂੰ ਲੈ ਕੇ ਬਹੁਤ ਬੇਹੱਦ ਮਾੜੀ ਟਿੱਪਣੀਆਂ ਕੀਤੀਆਂ, ਗਾਲਾਂ ਕੱਢੀਆਂ ਗਈਆਂ ਨੇ, ਉਹਨੂੰ ਲੈ ਕੇ ਕੌਣ ਫੈਸਲਾ ਕਰੂਗਾ? ਇਸ ਹਿਸਾਬ ਨਾਲ ਤੇ ਗਿਆਨੀ ਹਰਪ੍ਰੀਤ ਸਿੰਘ ਨੇ ਵੀ ਗਾਲਾਂ ਕੱਢੀਆਂ ਨੇ ਤੇ ਹਰਜਿੰਦਰ ਸਿੰਘ ਧਾਮੀ ਹੋਣਾ ਨੇ ਵੀ।
ਦੋਵਾਂ ਦੇ ਫਰਕ ਹੈਗਾ,
ਜੀ।
ਲਫ਼ਜ਼ ਉਹੀ ਵਰਤਿਆ ਹੋਇਆ। ਦੇਖੋ ਤੁਸੀਂ ਟੋਨ ਐਂਡ ਟੈਨਰ ਦੇਖੋ, ਤੁਹਾਨੂੰ ਉੱਥੇ ਗੱਲ ਸਮਝ ਆ ਜਾਏਗੀ।
ਜੀ ਜੀ। ਜੀ।
ਇੱਕ ਤਾਂ ਰੂਟੀਨ ਦੇ ਵਿੱਚ ਜਿਹੜੀ ਗੱਲ ਕਰ ਰਹੇ ਹੁੰਦੇ, ਇੱਕ ਤਾਂ ਗਿਆਨੀ ਹਰਪ੍ਰੀਤ ਸਿੰਘ ਦੀ ਤਾਂ ਉਸਨੇ ਵੀ ਨਿਕਲ ਨਿਕਲੀ ਵੀ ਹੈ।
ਜੀ।
ਇਹਨਾਂ ਨੇ ਪੂਰੇ ਜ਼ੋਰ ਨਾਲ ਗਾਲ ਕੱਢੀ ਹੋਈ ਹੈ ਭੱਦੇ ਲਫ਼ਜ਼ਾਂ ਦੇ ਵਿੱਚ,
ਜੀ ਜੀ
ਗੁੱਸੇ ਦੇ ਵਿੱਚ। ਇਹ ਦੋਵਾਂ ਗੱਲਾਂ 'ਚ ਖਾਸਾ ਫਰਕ ਹੈਗਾ ਇਸ ਚੀਜ਼ ਦਾ।
ਜੀ
ਦੂਜੀ ਗੱਲ,
ਜੀ।
ਮੈਂ ਇਹ ਦੋਵੇਂ ਗਲਤ ਹੈਗੀਆਂ, ਮੈਂ ਕਿਸੇ ਨੂੰ ਜਸਟੀਫਾਈ ਨਹੀਂ ਕਰ ਰਿਹਾ, ਇਹ ਧਿਆਨ ਰੱਖਿਓ।
ਜੀ।
ਜੇ ਐਕਸ਼ਨ ਲੈਣਾ ਸੀਗਾ ਤੇ ਉਸ ਵੇਲੇ ਜਦੋਂ ਇਹ ਵਰਤਾਰਾ ਵਾਪਰਿਆ ਸੀਗਾ ਉਦੋਂ ਐਕਸ਼ਨ ਕਿਉਂ ਨਹੀਂ ਲਿਆ ਗਿਆ? ਮੈਂ ਤਾਂ ਇਹ ਕਹਿ ਰਿਹਾ।
ਜੀ।
ਇਹ ਆਪਣਾ ਧਾਮੀ ਜੀ,
ਜੀ।
ਇਹਨਾਂ ਇਹਨਾਂ ਦਾ ਵੀ ਪਬਲਿਕ ਹੋ ਗਿਆ।
ਜੀ।
ਹਾਂਜੀ, ਇਹਨਾਂ ਦੀ ਕ੍ਰਿਮੀਨਲ ਕ੍ਰਿਮੀਨਲ ਅਫੈਂਸ ਬਣ ਗਈ।
ਜੀ।
ਤੇ ਇਹ ਵਿਰਸਾ ਸਿੰਘ ਵਲਟੋਹਾ ਵੀ ਸ਼ਿਕਾਇਤ ਕਰਦੇ, ਫਿਰ ਗਾਲ ਕੱਢੀ ਆ, ਉਹਦੇ ਚ ਕੀ ਹੈ, ਫਿਰ ਦੇਖੀ ਜਾਏਗੀ।
ਜੀ ਜੀ।
ਹਾਂਜੀ, ਸੋ ਮੇਰੇ ਖਿਆਲ 'ਚ ਐਕਸ਼ਨ ਦੋਵੇਂ ਗਲਤ ਹੈਗੇ ਹੈ, ਲੇਕਿਨ ਦੋ ਦੀ ਜਿਹੜੀ ਇੰਟੈਂਸਿਟੀ ਹੈ ਉਹ ਫਰਕ ਹੈ।
ਜੀ
ਦੂਜੀ ਗੱਲ ਇਹ ਹੈ ਕਿ ਇੱਕ ਪਾਸੇ ਵੂਮਨ ਲੀਡਰ ਹੈ ਸੀਨੀਅਰ ਮੋਸਟ ਅਕਾਲੀ ਦਲ ਦੀ, ਜਿਹੜੀ ਚਾਰ ਵਾਰੀ ਐਸਜੀਪੀਸੀ ਦੀ ਪ੍ਰਧਾਨ ਰਹਿ ਚੁੱਕੀ ਸੀ ਜੀ, ਧਾਬੀ ਧਾਬੀ ਸਾਹਿਬ ਤੋਂ ਸੀਨੀਅਰ ਹੈ ਬਹੁਤ।
ਜੀ ਜੀ ਜੀ
ਧਾਬੀ ਪੁਰੀ ਤਾਂ ਬੀਬੀ ਜਗੀਰ ਕੌਰ ਨਾਲ ਚੀਫ ਸੈਕਟਰੀ ਰਹੇ।
ਜੀ।
ਹਾਂਜੀ, ਸੋ ਇਹ ਬੜਾ ਫਰਕ ਹੈ ਸਾਰੀ ਗੱਲ ਦੇ ਵਿੱਚ ਆ ਕੇ।
ਅੱਛਾ, ਇੱਕ ਸਭ ਤੋਂ ਵੱਡਾ ਸਵਾਲ ਜੀ ਕਿ ਤੁਸੀਂ ਅਕਾਲ ਤਖਤ ਦੇ ਇਸ ਨੂੰ ਅਕਾਲੀ ਪੋਲਿਟਿਕਸ ਨੂੰ ਬੜਾ ਲਗਾਤਾਰ ਕਵਰ ਕਰਦੇ ਆ ਰਹੇ ਹੋ। ਅਕਾਲ ਤਖਤ ਸਾਹਿਬ ਦੇ ਸਕੱਤਰੇ ਤੋਂ ਇਦਾਂ ਦੀ ਅਧੂਰੀ ਵੀਡੀਓ ਪਹਿਲਾਂ ਵੀ ਕਦੀ ਲੀਕ ਹੋਈ ਜਾਂ ਲੀਕ ਕਰਵਾਈ ਗਈ ਜੀ?
ਨਹੀਂ, ਪਹਿਲਾਂ ਤਾਂ ਕਦੇ ਵੀਡੀਓ ਇਸ ਤਰੀਕੇ ਆਹ ਤਾਂ ਵਰਤਾਰਾ ਕਦੇ ਵਾਪਰਿਆ ਹੀ ਨਹੀਂ। ਪਹਿਲਾਂ ਤਾਂ ਇਹ ਹੁੰਦਾ ਹੀ ਨਹੀਂ ਸੀ ਨਾ ਬਹੁਤਾ ਕੁਛ ਇਹ ਸਿਸਟਮ, ਇਹ ਤਾਂ ਪਿਛਲੇ ਦਸ ਪੰਦਰਾਂ ਸਾਲ ਦੇ ਵਿੱਚ ਹੋਇਆ। ਤੇ ਪਹਿਲਾ ਕੇਸ ਐਸਾ ਜਿਹੜਾ ਹੈ ਉਹ ਅਕਾਲ ਤਖਤ ਤੇ ਗਿਆ ਜਿੱਥੇ ਸਾਰੀ ਰਿਕਾਰਡਿੰਗ ਹੋਈ ਹੈ।
ਜੀ ਜੀ ਤੇ
ਹੁਣ ਗਿਆਨੀ ਹਰਪ੍ਰੀਤ ਸਿੰਘ ਨੇ ਕਿਹਾ ਵੀ ਇਹਦੀ ਕਾਪੀ ਜਿਹੜੀ ਮਾਸਟਰ ਕਾਪੀ ਹੈ ਉਹ ਪੈਨ ਡਰਾਈਵ ਦੇ ਵਿੱਚ ਹੈ, ਕਿਸੇ ਕੈਮਰੇ 'ਚ ਨਹੀਂ ਹੈ, ਕਿਸੇ ਕੰਪਿਊਟਰ ਦੇ ਵਿੱਚ ਨਹੀਂ ਹੈ।
ਜੀ ਜੀ ਜੀ
ਉੱਥੋਂ ਲੀਕ ਲੀਕ ਕਿਵੇਂ ਹੋਈ ਫਿਰ?
ਜੀ।
ਸੋ ਇਹ ਗੱਲ ਦੇਖਣ ਵਾਲੀ ਹੈ ਸਾਰੀ ਗੱਲ ਤੇ ਆ ਕੇ।
ਚਲੋ, ਬਹੁਤ ਬਹੁਤ ਸ਼ੁਕਰੀਆ ਬਾਈ।